ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਬਣਾਵਾਂਗੇ ਅਸੀਂ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਭੁੱਜੇ ਹੋਏ ਛੋਲਿਆਂ ਦੀ ਪੰਜੀਰੀ। ਬਹੁਤ ਜ਼ਿਆਦਾ ਹੈਲਦੀ ਹੁੰਦੀ ਹੈ। ਸਰਦੀਆਂ ਜਾਣ ਵਾਲੀਆਂ ਨੇ, ਅੱਜ ਕੱਲ੍ਹ ਤਕਰੀਬਨ ਸਾਰਿਆਂ ਨੂੰ ਹੀ ਖਾਂਸੀ ਜ਼ੁਕਾਮ ਜ਼ਰੂਰ ਹੋ ਜਾਂਦਾ ਆ, ਉਹਦੇ ਵਿੱਚ ਬਹੁਤ ਵਧੀਆ ਹੁੰਦੀ ਹੈ ਖਾਣੀ। ਬੱਚਿਆਂ ਨੂੰ, ਵੱਡਿਆਂ ਨੂੰ, ਤੁਸੀਂ ਸਾਰਿਆਂ ਨੂੰ ਇਹ ਦੇ ਸਕਦੇ ਹੋ ਤੇ ਇਹ ਸਾਰਿਆਂ ਨੂੰ ਬਹੁਤ ਪਸੰਦ ਆਏਗੀ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਪੰਜੀਰੀ ਬਣਾਉਣੀ ਸ਼ੁਰੂ ਕਰਦੇ ਹਾਂ। ਪੰਜੀਰੀ ਬਣਾਉਣ ਵਾਸਤੇ ਇੱਥੇ ਆਪਾਂ ਸਮਾਨ ਦੇਖ ਲੈਂਦੇ ਹਾਂ। ਇੱਥੇ ਆਪਾਂ ਸੱਤ ਸੌ ਗ੍ਰਾਮ ਦੇ ਕਰੀਬ ਭੁੱਜੇ ਹੋਏ ਛੋਲੇ ਲਏ ਨੇ। ਛਿਲਕੇ ਵਾਲੇ ਛੋਲੇ ਯੂਜ਼ ਕਰ ਰਹੀ ਹਾਂ, ਤੁਸੀਂ ਛਿਲਕੇ ਤੋਂ ਬਿਨਾਂ ਵੀ ਛੋਲੇ ਲੈ ਸਕਦੇ ਹੋ। ਅੱਧਾ ਕਿਲੋ ਲਵਾਂਗੇ ਦੇਸੀ ਘਿਓ ਤੇ ਅੱਧਾ ਕਿਲੋ ਹੀ ਲਵਾਂਗੇ ਇੱਥੇ ਅਸੀਂ ਗੁੜ ਤੇ ਕੁਝ ਡਰਾਈ ਫਰੂਟ ਯੂਜ਼ ਕਰਾਂਗੇ। ਇਹਦੇ ਵਿੱਚ ਮੈਂ ਪੰਜਾਹ ਪੰਜਾਹ ਗ੍ਰਾਮ ਦੇ ਕਰੀਬ ਸਾਰੇ ਡਰਾਈ ਫਰੂਟਸ ਲਏ ਨੇ। ਉਹਦੇ ਵਿੱਚ ਅਖਰੋਟ, ਸੌਗੀ, ਕਾਜੂ, ਬਦਾਮ ਤੇ ਕੁਝ ਪਿਸਤੇ ਲਏ ਨੇ। ਇਹ ਥੋੜ੍ਹੇ ਜਿਹੇ ਸੀਡਸ ਲਏ ਨੇ, ਜਿਵੇਂ ਸੂਰਜਮੁਖੀ ਦੇ ਬੀਜ ਹੁੰਦੇ ਨੇ, ਕੱਦੂ ਦੇ ਬੀਜ, ਕੁਝ ਮਗਜ਼ ਨੇ, ਅਲਸੀ ਹੈ, ਤਿਲ ਨੇ, ਸਾਰੇ ਅਸੀਂ ਰਲਾ ਕੇ ਲਵਾਂਗੇ। ਅੱਧੀ ਕੌਲੀ ਦੇ ਕਰੀਬ ਇਹ ਸਾਰੇ ਸੀਡਸ ਲਏ ਨੇ। ਤੇ ਸਭ ਤੋਂ ਪਹਿਲਾਂ ਅਸੀਂ ਛੋਲਿਆਂ ਨੂੰ ਗ੍ਰਾਈਂਡ ਕਰ ਲਾਂਗੇ, ਬਰੀਕ ਪਾਊਡਰ ਇਹਦਾ ਬਣਾ ਲਾਂਗੇ। ਇੱਥੇ ਦੇਖੋ ਅਸੀਂ ਭੁੱਜੇ ਹੋਏ ਛੋਲਿਆਂ ਨੂੰ ਚੰਗੀ ਤਰ੍ਹਾਂ ਮਿਕਸੀ ਵਿੱਚ ਬਰੀਕ ਪੀਸ ਲਿਆ ਹੈ। ਤੇ ਹੁਣ ਇੱਕ ਕੜਾਹੀ ਲਵਾਂਗੇ, ਉਹਦੇ ਵਿੱਚ ਪਾਵਾਂਗੇ ਦੋ ਤਿੰਨ ਚਮਚ ਦੇ ਕਰੀਬ ਦੇਸੀ ਘਿਓ। ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ, ਲੋ ਫਲੇਮ ਤੇ ਘਿਓ ਗਰਮ ਕਰਨਾ ਆ। ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟਸ ਨੂੰ ਫਰਾਈ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਬਦਾਮ ਪਾਵਾਂਗੇ। ਬਦਾਮਾਂ ਨੂੰ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗਦਾ ਹੈ ਫਰਾਈ ਹੋਣ ਤੇ ਬਾਕੀ ਡਰਾਈ ਫਰੂਟਸ ਨਾਲੋਂ, ਇਸ ਲਈ ਆਪਾਂ ਇਹਨਾਂ ਨੂੰ ਅਲੱਗ ਹੀ ਫਰਾਈ ਕਰਾਂਗੇ। ਇੱਕ ਮਿੰਟ ਦੇ ਕਰੀਬ ਸਾਨੂੰ ਹੋ ਗਿਆ ਬਦਾਮਾਂ ਨੂੰ ਫਰਾਈ ਕਰਦਿਆਂ, ਬਦਾਮਾਂ ਵਿੱਚ ਕਰੈਕ ਆ ਗਿਆ ਹੈ, ਇਹਨਾਂ ਨੂੰ ਅਸੀਂ ਬਾਹਰ ਕੱਢ ਲਾਂਗੇ। ਹੁਣ ਪਾਵਾਂਗੇ ਕਾਜੂ ਤੇ ਪਿਸਤਾ, ਇਹਨਾਂ ਦੋਨਾਂ ਨੂੰ ਅਸੀਂ ਫਰਾਈ ਕਰਨਾ ਆ। ਇਹ ਬਹੁਤ ਜਲਦੀ ਫਰਾਈ ਹੋ ਜਾਂਦੇ ਨੇ। ਤੀਹ ਸੈਕਿੰਡ ਵਾਸਤੇ ਅਸੀਂ ਫਰਾਈ ਕਰਾਂਗੇ ਤੇ ਇਹਨਾਂ ਨੂੰ ਵੀ ਅਸੀਂ ਬਾਹਰ ਕੱਢ ਲਾਂਗੇ। ਇਸੇ ਤਰ੍ਹਾਂ ਅਖਰੋਟ ਵੀ ਪਾਵਾਂਗੇ ਤੇ ਪੰਦਰਾਂ ਵੀਹ ਸੈਕਿੰਡ ਵਾਸਤੇ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ ਤੇ ਬਾਹਰ ਕੱਢ ਲਾਂਗੇ। ਡਰਾਈ ਫਰੂਟਸ ਕੋਈ ਵੀ ਤੁਸੀਂ ਆਪਣੀ ਮਰਜ਼ੀ ਦੇ ਇਹਦੇ ਵਿੱਚ ਪਾ ਸਕਦੇ ਹੋ ਤੇ ਕੋਈ ਸਕਿਪ ਕਰਨਾ ਹੋਵੇ ਤੇ ਸਕਿਪ ਵੀ ਕਰ ਸਕਦੇ ਹੋ। ਦੇਖੋ ਅਸੀਂ ਇੱਥੇ ਸਾਰੇ ਡਰਾਈ ਫਰੂਟਸ ਨੂੰ ਫਰਾਈ ਕਰ ਲਿਆ ਹੈ। ਸੌਗੀ ਨੂੰ ਅਸੀਂ ਫਰਾਈ ਨਹੀਂ ਕਰਨਾ, ਇਹ ਹਾਰਡ ਹੋ ਜਾਂਦੀ ਹੈ। ਹੁਣ ਥੋੜ੍ਹਾ ਜਿਹਾ ਹੋਰ ਘਿਓ ਪਾਵਾਂਗੇ ਤੇ ਇਹਨੂੰ ਗਰਮ ਕਰਾਂਗੇ। ਗੈਸ ਦੀ ਫਲੇਮ ਲੋ ਰੱਖਾਂਗੇ। ਹੁਣ ਅਸੀਂ ਇਹਦੇ ਵਿੱਚ ਸੀਡਸ ਪਾਵਾਂਗੇ ਜਿਹੜੇ ਅਸੀਂ ਲਏ ਸੀਗੇ। ਇਹ ਵੀ ਬਹੁਤ ਜਲਦੀ ਫਰਾਈ ਹੁੰਦੇ ਨੇ। ਥੋੜ੍ਹੀ ਦੇਰ ਵਾਸਤੇ ਫਰਾਈ ਕਰ ਲਾਂਗੇ। ਦੇਖੋ ਸਾਰੇ ਸੀਡਸ ਉੱਪਰ ਆ ਗਏ ਨੇ।
ਤੇ ਹੁਣ ਪਾ ਦਾਂਗੇ ਇਹਦੇ ਵਿੱਚ ਪੀਸੇ ਹੋਏ ਭੁੱਜੇ ਹੋਏ ਛੋਲੇ। ਇਹਨਾਂ ਨੂੰ ਅਸੀਂ ਜ਼ਿਆਦਾ ਦੇਰ ਨਹੀਂ ਭੁੰਨਣਾ, ਸਿਰਫ ਹਲਕਾ ਜਿਹਾ ਗਰਮ ਹੀ ਕਰਨਾ ਆ, ਕਿਉਂਕਿ ਛੋਲੇ ਭੁੱਜੇ ਹੋਏ ਨੇ, ਇਹਨਾਂ ਨੂੰ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਹੁੰਦੀ। ਮਿਕਸ ਕਰ ਲਾਂਗੇ ਚੰਗੀ ਤਰ੍ਹਾਂ ਤੇ ਦੇਖਾਂਗੇ ਸਾਨੂੰ ਹੋਰ ਘਿਓ ਚਾਹੀਦਾ ਹੈ ਕਿ ਨਹੀਂ। ਛੋਲੇ ਕਾਫੀ ਡਰਾਈ ਲੱਗ ਰਹੇ ਨੇ, ਥੋੜ੍ਹਾ ਜਿਹਾ ਘਿਓ ਅਸੀਂ ਹੋਰ ਪਾਵਾਂਗੇ। ਅਸੀਂ ਅੱਧਾ ਕਿਲੋ ਘਿਓ ਲਿਆ ਸੀ, ਤਕਰੀਬਨ ਸਾਰਾ ਘਿਓ ਇਹਦੇ ਵਿੱਚ ਲੱਗ ਜਾਏਗਾ। ਇੱਕ ਵਾਰੀ ਦੁਬਾਰਾ ਮਿਕਸ ਕਰ ਲਾਂਗੇ ਤੇ ਪੰਜ ਮਿੰਟ ਵਾਸਤੇ ਅਸੀਂ ਛੋਲਿਆਂ ਨੂੰ ਭੁੰਨਣਾ ਆ, ਜ਼ਿਆਦਾ ਨਹੀਂ। ਛੋਲੇ ਭੁੱਜ ਗਏ ਨੇ ਤੇ ਹੁਣ ਅਸੀਂ ਇਹਨੂੰ ਸਾਈਡ ਤੇ ਰੱਖ ਲਾਂਗੇ। ਹੁਣ ਇੱਕ ਕੜਾਈ ਲਵਾਂਗੇ, ਉਹਦੇ ਵਿੱਚ ਪਾ ਦਾਂਗੇ ਗੁੜ, ਅੱਧਾ ਕੱਪ ਪਾਣੀ ਪਾ ਦਾਂਗੇ ਤੇ ਇਹਦੀ ਅਸੀਂ ਇੱਕ ਚਾਸ਼ਨੀ ਬਣਾ ਕੇ ਤਿਆਰ ਕਰਨੀ ਹੈ। ਮਿਕਸ ਕਰ ਲਾਂਗੇ। ਤੁਸੀਂ ਗੁੜ ਦੀ ਜਗ੍ਹਾ ਗੁੜ ਦੀ ਸ਼ੱਕਰ ਵੀ ਲੈ ਸਕਦੇ ਹੋ। ਸ਼ੱਕਰ ਦੀ ਫਿਰ ਇਸ ਤਰ੍ਹਾਂ ਚਾਸ਼ਨੀ ਬਣਾਉਣ ਦੀ ਲੋੜ ਨਹੀਂ ਪੈਂਦੀ, ਉਹਨੂੰ ਤੁਸੀਂ ਇੱਦਾਂ ਹੀ ਇਹਦੇ ਵਿੱਚ ਐਡ ਕਰ ਸਕਦੇ ਹੋ। ਇੱਥੇ ਹੁਣ ਸਾਰਾ ਗੁੜ ਪਾਣੀ ਵਿੱਚ ਰਿੱਝ ਗਿਆ ਹੈ, ਚਾਸ਼ਨੀ ਬਣ ਕੇ ਤਿਆਰ ਹੈ। ਇੱਕ ਵਾਰੀ ਚੈੱਕ ਕਰਾਂਗੇ। ਇੱਕ ਤਾਰ ਦੀ ਅਸੀਂ ਚਾਸ਼ਨੀ ਬਣਾਉਣੀ ਹੈ। ਐਵੇਂ ਅਸੀਂ ਆਪਣੇ ਫਿੰਗਰ ਦੇ ਨਾਲ ਚੈੱਕ ਕਰਾਂਗੇ ਚਾਸ਼ਨੀ ਬਣੀ ਹੈ ਕਿ ਨਹੀਂ। ਇੱਕ ਤਾਰ ਦੀ ਚਾਸ਼ਨੀ ਬਣ ਕੇ ਬਿਲਕੁਲ ਤਿਆਰ ਹੈ। ਗੈਸ ਦੀ ਫਲੇਮ ਆਫ ਕਰ ਦਾਂਗੇ। ਹੁਣ ਇੱਕ ਵਾਰੀ ਫਿਰ ਦੁਬਾਰਾ ਅਸੀਂ ਕੜਾਈ ਨੂੰ ਗੈਸ ਤੇ ਰੱਖ ਦਾਂਗੇ ਤੇ ਹਲਕਾ ਜਿਹਾ ਇਹਨੂੰ ਗਰਮ ਕਰਾਂਗੇ ਇੱਕ ਦੋ ਮਿੰਟ ਵਾਸਤੇ। ਤੇ ਹੁਣ ਪਾਵਾਂਗੇ ਇਹਦੇ ਵਿੱਚ ਦੋ ਚਮਚ ਸੁੰਢ ਦੇ, ਸੌਂਠ ਪਾਊਡਰ ਵੀ ਇਹਨੂੰ ਕਹਿੰਦੇ ਨੇ, ਇਹ ਇਹਦੇ ਵਿੱਚ ਪਾ ਦਾਂਗੇ। ਤੇ ਨਾਲ ਹੀ ਪਾ ਦਾਂਗੇ ਅਸੀਂ ਕਿਸ਼ਮਿਸ਼ ਯਾਨੀ ਕਿ ਸੌਗੀ, ਇਹਨੂੰ ਅਸੀਂ ਲਾਸਟ ਤੇ ਹੀ ਐਡ ਕਰਨਾ ਆ। ਮਿਕਸ ਕਰ ਲਾਂਗੇ ਇੱਕ ਵਾਰੀ। ਤੇ ਹੁਣ ਅਸੀਂ ਗਰਮ ਗਰਮ ਚਾਸ਼ਨੀ ਇਹਦੇ ਵਿੱਚ ਪਾ ਦਾਂਗੇ। ਚਾਸ਼ਨੀ ਨੂੰ ਛਾਣ ਕੇ ਪਾਵਾਂਗੇ। ਗੈਸ ਦੀ ਫਲੇਮ ਇੱਥੇ ਆਫ ਰੱਖਣੀ ਹੈ ਜਦੋਂ ਵੀ ਅਸੀਂ ਇਹਦੇ ਵਿੱਚ ਚਾਸ਼ਨੀ ਐਡ ਕਰਨੀ ਹੈ। ਫਲੇਮ ਔਨ ਰਹੇਗੀ ਤਾਂ ਪੰਜੀਰੀ ਕਾਫੀ ਚਿੜੀ ਬਣੇਗੀ, ਇਸ ਲਈ ਗੈਸ ਦੀ ਫਲੇਮ ਨੂੰ ਆਫ ਰੱਖਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਚਾਸ਼ਨੀ ਦੇ ਵਿੱਚ। ਹੁਣ ਇਹਦੇ ਵਿੱਚ ਦਰਦਰੇ ਕੁੱਟੇ ਹੋਏ Dry fruits ਪਾ ਦਾਂਗੇ। Dry fruits ਦਾ ਜ਼ਿਆਦਾ ਪਾਊਡਰ ਨਹੀਂ ਬਣਾਉਣਾ। ਮਿਕਸ ਕਰ ਲਾਂਗੇ ਇਹਨਾਂ ਨੂੰ ਵੀ। ਤੇ ਇੱਥੇ ਸਾਡੀ ਪੰਜੀਰੀ ਬਣ ਕੇ ਤਿਆਰ ਹੈ। ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਇਹਨੂੰ ਠੰਡੀ ਹੋਣ ਦੇਵਾਂਗੇ। ਪੰਦਰਾਂ ਵੀਹ ਮਿੰਟ ਲੱਗਣਗੇ ਬਿਲਕੁਲ ਠੰਡੀ ਹੋਣ ਤੇ ਇਹਨੂੰ, ਤੇ ਉਦੋਂ ਇਹ ਬਿਲਕੁਲ ਪੰਜੀਰੀ ਵਾਂਗੂ ਬਣ ਜਾਏਗੀ।
ਲਓ ਜੀ, ਇੱਥੇ ਸਾਡੀ ਪੰਜੀਰੀ ਬਿਲਕੁਲ ਤਿਆਰ ਹੈ, ਠੰਡੀ ਹੋ ਗਈ ਹੈ। ਇਹਨੂੰ ਕਿਸੇ ਵੀ ਤੁਸੀਂ ਡੱਬੇ ਵਿੱਚ ਭਰ ਕੇ ਰੱਖ ਲਓ ਤੇ ਮਹੀਨੇ ਡੇਢ ਮਹੀਨੇ ਵਾਸਤੇ ਬਿਲਕੁਲ ਖਰਾਬ ਨਹੀਂ ਹੋਏਗੀ। ਇੰਨੀ ਦੇਰ ਵੈਸੇ ਨਿਕਲਣੀ ਨਹੀਂ, ਕਿਉਂਕਿ ਤੁਹਾਡੀ ਇਹ ਪੰਜੀਰੀ ਫਟਾਫਟ ਖਤਮ ਹੋਣ ਵਾਲੀ ਹੈ, ਕਿਉਂਕਿ ਸਾਰਿਆਂ ਨੂੰ ਬਹੁਤ ਪਸੰਦ ਆਏਗੀ। ਜ਼ਰੂਰ ਆਪਣੇ ਘਰ ਵਿੱਚ ਬਣਾਓ ਤੇ ਰੈਸਪੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ ਇਦਾਂ ਦੀ ਹੀ ਵਧੀਆ ਜੀ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।